ਲਓ ਵੀ ਮਿੱਤਰੋ, ਜਿਨ੍ਹਾਂ ਦੀ ਉਡੀਕ ਸੀ ਉਹ ਵੀ ਬੰਦੇ ਆ ਗਏ ਆਪਣੇ। ਲਓ ਵੀ ਮਿੱਤਰੋ, ਸਿੰਘਾਂ ਦੀਆਂ ਕਾਰਾਂ, ਸਿੰਘਾਂ ਦੇ। ਲਓ ਵੀ ਮੇਰੇ ਵੀਰਿਓ, ਸੰਗਤਾਂ ਨੇ ਚਾਲੇ ਪਾ ਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅੱਜ ਹੈਗੀ 19 ਤਰੀਕ, ਅੱਜ ਜਾਣਾ ਆਪਾਂ ਮਿੱਟੀ ਦੀ ਸੇਵਾ ਲੈ ਕੇ। ਬਸ ਟਾਈਮ ਹੋ ਗਿਆ, 5 ਵੱਜ ਗਏ ਤੇ ਆਪਾਂ ਰੈਡੀ ਸ਼ੈਡੀ ਹੋ ਗਏ, ਚਾਹ ਪਾਣੀ ਹੱਥ 'ਚ ਫੜ ਲਿਆ, ਪਰੌਂਠੇ ਹੱਥ 'ਚ ਫੜ ਲਏ। ਹੁਣ ਆਪਾਂ ਜਾਣਾ ਪ੍ਰਦੀਪ ਭਾਈ ਕੇ ਘਰੇ। ਆਜੋ ਤੁਹਾਨੂੰ ਦਿਖਾਉਂਦੇ ਆ ਪ੍ਰਦੀਪ ਭਾਈ ਕੇ ਘਰੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਪ੍ਰਦੀਪ ਭਾਈ ਕੇ ਘਰੇ। ਪ੍ਰਦੀਪ ਭਾਈ ਦੇਖ ਦੇਖ ਹੱਸੀ ਜਾਂਦਾ। ਲਓ ਵੀ ਮਿੱਤਰੋ, ਮੁੰਡੇ ਕਹਿੰਦੇ ਚਾਹ ਨਾਲ ਪਰੌਂਠੇ ਖਾ ਕੇ ਤੇ ਟਰੈਕਟਰ ਵੀ ਆਪਣਾ ਤਿਆਰ ਬਰ ਤਿਆਰ ਆ। ਲਓ ਵੀ ਮੇਰੇ ਵੀਰਿਓ, ਆਪਾਂ ਇਕੱਠੇ ਹੋਣਾ ਇੱਕ ਥਾਂ ਤੇ, ਇਕੱਠੇ ਹੋ ਗਏ, ਸਾਰੇ ਸਿੰਘ ਜੁੜ ਚੁੱਕੇ ਆ। ਮੰਨੂ ਭਾਈ ਆਇਆ ਨਹੀਂ, ਬਾਕੀ ਸਾਰੇ ਪਹੁੰਚ ਚੁੱਕੇ ਆ ਸਾਰੇ ਸਿੰਘ। ਬਾਕੀ ਆ ਸਿੰਘਾਂ ਨੂੰ। ਲਓ ਵੀ ਮਿੱਤਰੋ, ਜਿਨ੍ਹਾਂ ਦੀ ਉਡੀਕ ਸੀ ਉਹ ਵੀ ਬੰਦੇ ਆ ਗਏ ਆਪਣੇ, ਸਿੰਘ ਆ ਗਏ ਆ। ਹੁਣ ਸਿੰਘ ਪਾਉਣਗੇ ਟਰਾਲੀ। ਸਿੰਘੋ, ਸਿੰਘ, ਕੀ ਕਹਿਣਾ ਚਾਹੋਗੇ ਤੁਸੀਂ?
ਸਿੰਘ ਚੜ੍ਹਦੀ ਕਲਾ, ਵੇਟ ਸਿੰਘ, ਸਿੰਘ ਆ ਗਏ ਨੇ।
ਲਓ ਵੀ ਮਿੱਤਰੋ, ਸਿੰਘਾਂ ਦੀਆਂ ਕਾਰਾਂ, ਸਿੰਘਾਂ ਦੇ ਜਹਾਜ਼ ਤਿਆਰ ਬਰ ਤਿਆਰ ਨੇ ਚਾਲੇ ਪਾਉਣ ਲਈ। ਸਾਰੇ ਸਿੰਘ ਪਹੁੰਚ ਚੁੱਕੇ ਆ।
ਠੀਕ ਆ ਜੀ, ਠੀਕ ਆ। ਆਪਣੇ ਨਵੇਂ ਬਲੌਗਰ ਸਾਹਿਬ, ਸਾਰੇ ਸਬਸਕ੍ਰਾਈਬ ਕਰਿਓ ਇਹਨਾਂ ਦਾ ਚੈਨਲ।
ਲਓ ਵੀ ਮਿੱਤਰੋ, ਅਰਦਾਸ ਤੋਂ ਬਾਅਦ ਸਿੰਘਾਂ ਨੇ ਟਰੈਕਟਰ ਦੀਆਂ ਸੈਲਫਾਂ ਮਾਰਤੀਆਂ ਆ। ਸਾਰੇ ਸਿੰਘ ਆਪਣੇ ਆਪਣੇ ਟਰੈਕਟਰ ਤੇ ਬੈਠ ਗਏ ਆ। ਅਰਦਾਸ ਹੋ ਚੁੱਕੀ ਆ। ਇਧਰ ਮੰਨੂ ਭਾਈ ਨੇ ਟਰੈਕਟਰ ਦੀ ਸੈਲਫ ਮਾਰਤੀ ਆ, ਇਧਰ ਪ੍ਰਦੀਪ ਭਾਈ ਨੇ ਟਰੈਕਟਰ ਦੀ ਸੈਲਫ ਮਾਰਤੀ ਆ। ਆਹ ਚੱਕੋ ਮੇਰੇ ਵੀਰਿਓ, ਬਾਕੀ ਸਿੰਘ ਟਰਾਲੀ ਚੜ੍ਹ ਗਏ ਆ। ਲਓ ਵੀ ਮੇਰੇ ਵੀਰਿਓ, ਸੰਗਤਾਂ ਨੇ ਚਾਲੇ ਪਾ ਤੇ ਆ।
ਸਾਰੀਆਂ ਸੰਗਤਾਂ ਨੇ ਚਾਲੇ ਪਾਤੇ ਮੇਰੇ ਵੀਰੋ। ਲੋ ਵੀ ਮਿੱਤਰੋ, ਸੰਗਤਾਂ ਨੇ ਚਾਲੇ ਪਾਤੇ ਆ। ਇੱਧਰ ਮੇਰੇ ਵੀਰੋ ਚੱਕਰ ਪੈ ਗਿਆ ਬ੍ਰੇਕਾਂ ਦਾ। ਬ੍ਰੇਕਾਂ ਟਾਈਟ ਕਰਦਾ ਮੈਨੂੰ ਭਾਈ ਹੁਣ। ਭਾਈ ਕਹਿੰਦਾ ਹੋਣੀ ਨਹੀਂ। ਇਹਦਾ ਮੁੰਡੇ ਕਹਿੰਦੇ ਹੱਥ ਕਰਾਉਂਦੇ ਹੱਥ। ਲੋ ਵੀ ਮਿੱਤਰੋ, ਆਦਮਪੁਰ ਪਹੁੰਚ ਗਏ ਆ ਆਪਾਂ।
ਉਹ ਮੇਰਾ ਫੋਨ ਕਿੱਥੇ ਆ?
ਲਾ ਦੇਣਾ ਇਹਨਾਂ ਦੇ ਨਾਲੋਂ।
ਤੂੰ ਮਾਮਾ ਨਾਲੇ ਐਂ ਕਰਕੇ ਤਾਂ ਪਾਇਆ ਵਾ।
ਕੀ ਚੱਕਰ ਪੈ ਗਿਆ ਸੀ? ਟੱਟੀ ਆ ਗਈ ਉੱਧਰ?
ਨਹੀਂ ਨਹੀਂ, ਉਹਦੇ ਬਾਥਰੂਮ ਕਰਨ ਗਿਆ ਸੀ।
ਹੈ ਬਲੌਗਰ।
ਮੈਨੂੰ ਕਹਿੰਦਾ ਆ ਚੱਲੀਏ, ਮੈਂ ਕਿਹਾ ਮੈਂ ਸਾਲਾ ਚੀੜੀ।
ਮੇਰੇ ਕੋਲ ਥੋੜੀ ਆ।
ਭੈਣ ਚੋਦ ਫਿਲਟਰ ਕੋਈ ਲਾਇਆ ਹੀ ਨਹੀਂ ਬਲੌਗਰ।
ਮੇਰੇ ਤੋਂ ਥੋੜੀ ਆ।
ਫਿਲਟਰ ਭੈਣ ਚੋਦ ਕੋਈ, ਉਹ ਫੋਨ ਦੇ ਦੇ ਮੇਰਾ।
ਤੇਰੀ ਭੈਣ। ਬਸ। ਨਿਆਣੇ ਲਈ ਜਾਂਦੇ ਆ। ਅੱਲਾ ਦੀ ਸੇਵਾ ਹੋ ਗਈ ਭਾਈ ਇਹ ਤਾਂ। ਇੱਧਰ ਸਾਡੀ ਟਰਾਲੀ ਹੋ ਗਈ ਪੈਂਚਰ ਆ, ਭਾਈ ਦੇ ਲਈ ਲਿਫਟ ਤੇ ਇੱਥੇ ਪਹੁੰਚੇ ਆ। ਸਾਰੇ ਨੌਜਵਾਨ ਖੜੇ ਆ, ਟਰਾਲੀ ਦਾ ਪੈ ਹੋ ਗਈ ਪੈਂਚਰ। ਹੋਰ ਹੋਰ ਭਾਈ ਵਲੌਗ ਬਣਾਉਣੇ ਆ।